ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਕਾਫੀ ਟਾਈਮ ਹੋ ਚੁੱਕਿਆ, ਟਾਈਮ ਹੋ ਗਿਆ ਜੀ ਹੁਣ ਸਾਢੇ ਅੱਠ ਦਾ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਤੁਹਾਡੇ ਲਈ ਇੱਕ ਵਲੌਗ। ਕੱਲ੍ਹ ਆਪਾਂ ਵਲੌਗ ਪਾਇਆ ਸੀਗਾ ਗੋਡਿਆਂ ਰਿਲੇਟਡ, ਹੈ ਨਾ, ਕਿ ਗੋਡਿਆਂ ਦਾ ਦਰਦ ਹੈਗਾ ਜਿਹੜਾ, ਉਹ ਪੰਜ ਚੀਜ਼ਾਂ ਦੱਸੀਆਂ ਸੀ ਤੁਹਾਨੂੰ ਮੈਂ ਵੀ ਉਹਨਾਂ ਦਾ ਪਾਊਡਰ ਬਣਾ ਕੇ ਲੈਣਾ ਹੈਗਾ ਤੇ ਉਹਦੇ ਨਾਲ ਠੀਕ ਹੋ ਜਾਂਦੀਆਂ। ਮੈਂ ਦੁਬਾਰਾ ਤੋਂ ਰਿਪੀਟ ਕਰਦਾ ਕਿਉਂਕਿ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਉਹ ਨਵੀਆਂ ਜੁੜ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਨਾ ਫਿਰ ਆਪਾਂ ਨੂੰ ਉਹਨਾਂ ਨੂੰ ਵੀ ਪ੍ਰੋਬਲਮ ਆਉਂਦੀ ਹੈਗੀ ਹੈ, ਸਮਝ ਨਹੀਂ ਆਉਂਦਾ ਕਿ ਕਿਹੜਾ ਨੁਸਖਾ ਦੱਸਿਆ ਸੀ। ਫਿਰ ਭੈਣਾਂ ਬਹੁਤ ਪੁੱਛਦੀਆਂ ਨੇ ਵੀ ਕਿਹੜਾ ਨੁਸਖਾ ਦੱਸਿਆ ਸੀ। ਇਸ ਕਰਕੇ ਮੈਂ ਦੁਬਾਰਾ ਤੋਂ ਇੱਕ ਵਾਰ ਉਹ ਰਿਪੀਟ ਜ਼ਰੂਰ ਕਰੂੰਗੀ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਸੀਗੀਆਂ। ਠੀਕ ਹੈ, ਇੱਕ ਵਾਰੀ ਤੁਸੀਂ ਵੀ ਨੋਟ ਕਰ ਲਿਓ, ਮੈਂ ਦੁਬਾਰਾ ਬੋਲ ਦਿੰਨੀ ਆ। ਲਓ ਜੀ, ਇਹਦੇ ਵਿੱਚ ਸੀ ਇੱਕ ਚੀਜ਼ ਸੀਗੀ ਵਾਵੜਿੰਗ, ਠੀਕ ਹੈ ਜੀ, ਤੇ ਦੂਸਰਾ ਸੀ ਬਹੇੜੇ, ਤੀਸਰਾ ਸੁੰਡ, ਚੌਥਾ ਕਾਲੀ ਮਿਰਚ ਤੇ ਪੰਜਵਾਂ ਸੀ ਮਗਾਂ। ਠੀਕ ਹੈ ਜੀ, ਪੰਜ ਚੀਜ਼ਾਂ ਸੀਗੀਆਂ। ਮੈਂ ਇੱਕ ਵਾਰ ਤੁਹਾਨੂੰ ਇਹਨਾਂ ਪੰਜੇ ਚੀਜ਼ਾਂ ਨੂੰ ਇੱਕੋ ਜਿਹਾ ਵਜਨ ਲੈਣਾ ਹੈਗਾ ਇਹਨਾਂ ਦਾ ਤੇ ਪਾਊਡਰ ਬਣਾ ਕੇ ਰੱਖ ਲੈਣਾ। ਠੀਕ ਹੈ ਜੀ, ਦੁਪਹਿਰ ਦੇ ਖਾਣੇ ਤੋਂ ਅੱਧਾ ਘੰਟਾ ਪਿੱਛੋਂ ਕੋਸੇ ਪਾਣੀ ਨਾਲ ਲੈਣਾ ਹੈ। ਜੋੜਾਂ ਤੇ ਗੋਡਿਆਂ ਦਾ ਦਰਦ ਤਾਂ ਖਤਮ ਹੁੰਦਾ ਹੀ ਹੈ ਤੇ ਵਜਨ ਵੀ ਘਟਦਾ ਹੈ। ਠੀਕ ਹੈ ਜੀ, ਤੇ ਲਓ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਲੈਣਾ ਕਿੰਨਾ ਹੈ। ਕੱਲ੍ਹ ਮੈਂ ਵੀ ਭੁੱਲ ਗਈ ਸੀਗੀ ਕਿਉਂਕਿ ਮੈਂ ਉਹ ਭੈਣ ਨੂੰ ਤੋਂ ਭੁੱਲ ਪੁੱਛਣਾ ਭੁੱਲ ਗਈ ਤੇ ਭੈਣ ਵੀ ਦੱਸਣਾ ਭੁੱਲ ਗਈ ਸੀ, ਇਸ ਕਰਕੇ ਮੈਂ ਤੁਹਾਨੂੰ ਵੀ ਨਹੀਂ ਦੱਸਿਆ ਹੈਗਾ। ਤੇ ਉਸ ਤੋਂ ਬਾਅਦ ਜਦੋਂ ਵਲੌਗ ਬਣ ਗਿਆ ਤੇ ਉਦੋਂ ਫਿਰ ਮੈਨੂੰ ਬਾਅਦ ਚ ਯਾਦ ਆਇਆ ਕਿ ਆਪਾਂ ਇਹ ਤਾਂ ਦੱਸਿਆ ਹੀ ਨਹੀਂ ਹੈਗਾ ਕਿ ਲੈਣਾ ਕਿੰਨਾ ਹੈਗਾ, ਹਨਾ। ਸੋ ਆਪਾਂ ਫਿਰ ਅੱਜ ਭੈਣ ਨੂੰ ਮੈਸੇਜ ਕੀਤਾ ਤੇ ਉਹਨਾਂ ਦਾ ਜਵਾਬ ਆ ਗਿਆ ਸੀਗਾ। ਉਹ ਕਹਿੰਦੇ ਵੀ ਜਿਹੜਾ ਇਹ ਵਾਲਾ ਨੁਸਖਾ ਹੈਗਾ ਨਾ, ਤੁਸੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਪੰਜ ਦੱਸੀਆਂ ਨੇ ਉਹਨਾਂ ਦਾ ਤੁਸੀਂ ਪਾਊਡਰ ਬਣਾ ਲੈਣਾ। ਪਹਿਲਾਂ ਸਾਬਤ ਲੈ ਕੇ ਆਉਣੀ ਆ ਪੰਸਾਰੀ ਤੋਂ। ਲਓ ਮੈਂ ਥੋੜ੍ਹਾ ਜਿਹਾ ਨੀਚੇ ਕਰਦੀ ਹਾਂ। ਲੈ ਕੇ ਆਉਣੀਆਂ ਸਾਰੀਆਂ ਚੀਜ਼ਾਂ ਤੁਸੀਂ ਪੰਸਾਰੀ ਤੋਂ ਸਾਬਤ, ਠੀਕ ਹੈ ਜੀ, ਤੇ ਇੱਕੋ ਜਿਹੀ ਮਾਤਰਾ 'ਚ ਲੈ ਕੇ ਆਉਣੀਆਂ ਨੇ। ਉਹ ਤੁਹਾਡੀ ਮਰਜ਼ੀ ਆ ਵੀ ਕਿੰਨੀਆਂ ਕਿੰਨੀਆਂ ਲੈ ਕੇ ਆਉਣੀਆਂ ਨੇ, ਤੁਸੀਂ ਇੱਕੋ ਜਿਹੀ ਕੁਆਂਟਿਟੀ ਦੇ ਵਿੱਚ ਲੈ ਆਇਓ। ਤੇ ਉਸ ਤੋਂ ਬਾਅਦ ਨਾ ਲਿਆ ਕੇ ਤੁਸੀਂ ਉਹਦਾ ਪਾਊਡਰ ਬਣਾ ਲੈਣਾ, ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਓ, ਹਨਾ, ਤੇ ਜੇ ਮੋਟਾ ਜਿਹਾ ਵੀ ਰਹਿ ਗਿਆ ਤਾਂ ਥੋੜ੍ਹਾ ਜਿਹਾ ਛਾਣ ਲਿਓ ਇੱਕ ਵਾਰੀ। ਤੇ ਉਸ ਤੋਂ ਬਾਅਦ ਤੁਸੀਂ ਨਾ ਦੁਪਹਿਰ ਦੇ ਖਾਣੇ ਤੋਂ ਬਾਅਦ ਉਹ ਲੈਣਾ ਹੈਗਾ ਤੁਸੀਂ ਅੱਧਾ ਘੰਟਾ ਬਾਅਦ, ਤੇ ਕੋਸੇ ਪਾਣੀ ਨਾਲ ਲੈਣਾ। ਤੇ ਹੁਣ ਲੈਣਾ ਕਿੰਨਾ ਹੈਗਾ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਉਹ ਲੈਣਾ ਹੈਗਾ ਜੀ ਤੁਸੀਂ ਅੱਧਾ ਚਮਚ, ਕੋਸੇ ਪਾਣੀ ਨਾਲ ਅੱਧਾ ਚਮਚ, ਦੁਪਹਿਰ ਦੇ ਖਾਣੇ ਤੋਂ ਅੱਧਾ ਘੰਟਾ ਬਾਅਦ ਕੋਸੇ ਪਾਣੀ ਨਾਲ ਅੱਧਾ ਚਮਚ, ਠੀਕ ਹੈ ਜੀ। ਤੇ ਅੱਜ ਫਿਰ ਭੈਣ ਦਾ ਮੈਨੂੰ ਮੈਸੇਜ ਆਇਆ, ਕਹਿੰਦੇ ਜੀ ਇਹ ਜਿਹੜਾ ਨੁਸਖਾ ਹੈਗਾ ਨਾ, ਇਹ ਬੈਕ ਪੇਨ ਤੋਂ, ਜੋੜਾਂ ਦੇ ਦਰਦ ਤੋਂ, ਕਮਰ ਦਰਦ ਤੋਂ, ਜੋ ਵੀ ਮਤਲਬ ਆਪਾਂ ਨੂੰ ਬਾਡੀ ਪੇਨ ਹੁੰਦਾ ਹੈਗਾ ਹਨਾ, ਉਹਦੇ ਤੋਂ ਇਹ ਰਾਮਬਾਣ ਹੈਗਾ। ਤੇ ਦੂਜਾ ਉਹ ਕਹਿੰਦੇ ਵੀ ਹੁਣ ਜੇ ਮੈਂ ਤੁਹਾਨੂੰ ਸੁਣਾਉਂਗੀ ਤੁਸੀਂ ਕਹੋਗੇ ਬਾਰ-ਬਾਰ ਸੁਣਾਉਂਦੇ ਰਹਿੰਦੇ ਹੋ ਤੁਸੀਂ ਉਹਨਾਂ ਦੀ ਆਵਾਜ਼, ਤੇ ਇੰਨਾ ਕੁ ਤਾਂ ਵਿਸ਼ਵਾਸ ਤੁਸੀਂ ਮੇਰੇ ਤੇ ਕਰ ਹੀ ਸਕਦੇ ਹੋ ਹਨਾ। ਤੇ ਭੈਣ ਦਾ ਮੈਸੇਜ ਆਇਆ ਸਵੇਰੇ, ਕਹਿੰਦੇ ਮਤਲਬ ਕਿ ਨਾ ਇਹ ਜਿਹੜਾ ਨੁਸਖਾ ਹੈਗਾ ਉਹ ਥਾਇਰਾਇਡ ਦਾ ਵੀ ਦੁਸ਼ਮਣ ਹੈ, ਥਾਇਰਾਇਡ ਵੀ ਨਹੀਂ ਰਹਿੰਦਾ ਇਹਦੇ ਨਾਲ। ਕਹਿੰਦੇ ਵੀ ਜਿਵੇਂ ਆਪਾਂ ਲੈਂਦੇ ਰਹਿੰਦੇ ਹਾਂ ਹੌਲੀ ਹੌਲੀ, ਜਿਹੜੀ ਡੋਜ਼ ਹੈਗੀ ਹੈ ਗੋਲੀ ਦੀ, ਕਿਸੇ ਨੂੰ ਸੌ ਦੀ ਲੱਗੀ ਹੈ, ਪੰਜਾਹ ਦੀ ਲੱਗੀ ਹੈ, ਹਨਾ। ਤੇ ਮੈਨੂੰ ਖੁਦ ਨੂੰ ਲੱਗੀ ਹੋਈ ਹੈ, ਮੈਨੂੰ ਖੁਦ ਨੂੰ ਥਾਇਰਾਇਡ ਹੈਗਾ ਔਰ ਮੈਂ ਵੀ ਇਹ ਚੀਜ਼ ਹੈ ਜਿਹੜੀ ਉਹ ਜ਼ਰੂਰ ਟਰਾਈ ਕਰੂੰਗੀ। ਕਹਿੰਦੇ ਵੀ ਹੌਲੀ ਹੌਲੀ ਕਰਦੇ ਕਰਦੇ ਡੋਜ਼ ਘਟਦੀ ਘਟਦੀ ਜਿਹੜੀ ਗੋਲੀ ਹੈਗੀ ਆ ਉਹ ਬਿਲਕੁਲ ਛੁੱਟ ਜਾਂਦੀ ਹੈ ਥਾਇਰਾਇਡ ਦੀ ਔਰ ਥਾਇਰਾਇਡ ਬਿਲਕੁਲ ਠੀਕ ਹੋ ਜਾਂਦਾ ਹੈ। ਔਰ ਤੀਸਰੀ ਗੱਲ ਕਹਿੰਦੇ ਇਹਦੇ ਨਾਲ ਵਜ਼ਨ ਕਾਫੀ ਘਟਦਾ ਹੈਗਾ। ਔਰ ਮੈਂ ਤਾਂ ਤੁਹਾਨੂੰ ਕਿਹਾ ਸੀਗਾ ਕਿ ਇੱਕ ਹਫ਼ਤੇ ਦੇ ਵਿੱਚ ਠੀਕ ਹੁੰਦਾ, ਪਰ ਭੈਣ ਨੇ ਤਾਂ ਮੈਨੂੰ ਦੱਸਿਆ ਸੀਗਾ ਕਿ ਚਾਰਾਂ ਦਿਨਾਂ ਦੇ ਵਿੱਚ ਹੀ ਗੋਡੇ ਜਿਹੜੇ ਬਿਲਕੁਲ ਠੀਕ ਹੋ ਗਏ ਦਰਦ, ਹਨਾ। ਤੇ ਪਰ ਮੈਂ ਥੋੜ੍ਹਾ ਜਿਹਾ ਚਾਰ ਕੁ ਦਿਨ ਹੋਰ ਵਧਾਤੇ ਸੀ ਕਿ ਮੈਂ ਕਿਹਾ ਜੇ ਚਾਰਾਂ ਨਾਲ ਨਾ ਠੀਕ ਹੋਏ ਤੇ ਭੈਣਾਂ ਕਹਿਣਗੀਆਂ ਵੀ ਤੁਸੀਂ ਤਾਂ ਚਾਰ ਹੀ ਕਿਹਾ ਸੀ, ਸੋ ਆਪਾਂ ਡਬਲ ਕਰਤਾ ਸੀ ਟਾਈਮ। ਬਹੁਤ ਵਧੀਆ ਨੁਸਖਾ ਹੈਗਾ, ਸਾਰੀਆਂ ਭੈਣਾਂ ਨੇ ਜ਼ਰੂਰ ਅਜਮਾਉਣਾ ਹੈਗਾ ਇਹਨੂੰ, ਠੀਕ ਹੈ। ਤੇ ਆਪਾਂ ਹੁਣ ਕੱਲ੍ਹ ਨੂੰ ਮੰਗਾ ਰਹੇ ਹਾਂ ਜਿਹੜੀ ਹੈਗੀ ਆ ਉਹ ਕੀ ਕਹਿੰਦੇ ਨੇ ਅਰਜਨ ਦੀ ਛਾਲ, ਅਰਜਨ ਛਾਲ ਜਾਂ ਅਰਜਨ ਦੀ ਛਾਲ ਜੋ ਵੀ ਕਹਿੰਦੇ ਨੇ, ਹਨਾ। ਤੇ ਉਹਦੇ ਬਾਰੇ ਵੀ ਮੈਂ ਇਹ ਤਾਂ ਸੀਗਾ ਪਹਿਲਾਂ ਮੈਂ ਦੱਸਿਆ ਤੁਹਾਨੂੰ ਗੋਡਿਆਂ ਬਾਰੇ ਪੰਜ ਚੀਜ਼ਾਂ ਦੱਸੀਆਂ, ਉਹਦਾ ਪਾਊਡਰ ਬਣਾ ਲੈਣਾ ਲਿਆ ਕੇ, ਬਣਾ ਕੇ ਤੇ ਦੁਪਹਿਰ ਦੇ ਖਾਣੇ ਤੋਂ ਅੱਧਾ ਘੰਟਾ ਬਾਅਦ ਅੱਧਾ ਚਮਚ ਕੋਸੇ ਪਾਣੀ ਨਾਲ ਲੈਣਾ ਬਸ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਹੜਾ ਆਪਾਂ ਕੱਲ੍ਹ ਅਰਜਨ ਛਾਲ ਬਾਰੇ ਦੱਸਿਆ ਸੀ, ਬਹੁਤ ਸਾਰੀਆਂ ਭੈਣਾਂ ਦੇ ਵੀ ਕਮੈਂਟ ਆਏ ਕਿ ਬਹੁਤ ਵਧੀਆ ਚੀਜ਼ ਹੈ, ਹਨਾ। ਤੇ ਬਿਲਕੁਲ ਘਬਰਾਉਣ ਦੀ, ਬਿਲਕੁਲ ਡਰਨ ਦੀ ਲੋੜ ਨਹੀਂ ਹੈਗੀ, ਕੁਛ ਵੀ ਨਹੀਂ ਕਰਦੀਆਂ ਇਹ ਚੀਜ਼ਾਂ ਤੁਹਾਨੂੰ। ਇਹ ਉਹ ਚੀਜ਼ਾਂ ਤਾਂ ਹੈ ਨਹੀਂ ਵੀ ਸਾਨੂੰ ਕਿਸੇ ਨੇ ਪੁੜੀ ਬਣਾ ਕੇ ਫੜਾਤੀ ਦੇਸੀ ਚੀਜ਼ਾਂ ਦੀ ਵੀ ਸਾਨੂੰ ਪਤਾ ਨਹੀਂ ਹੈ ਤੇ ਅਸੀਂ ਖਾ ਲਈ ਤੇ ਸਾਡੇ ਸਾਈਡ ਇਫੈਕਟ ਹੋ ਗਿਆ। ਇਹ ਸਾਰੀਆਂ ਚੀਜ਼ਾਂ ਸਾਨੂੰ ਪਤਾ ਨੇ, ਅਸੀਂ ਦੱਸ ਕੇ ਪੰਸਾਰੀ ਤੋਂ ਲਿਆਉਣੀਆਂ ਨੇ ਔਰ ਸਾਨੂੰ ਪਤਾ ਹੈ ਕਿ ਇਹਨਾਂ ਵਿੱਚ ਕੀ ਚੀਜ਼ਾਂ ਪਾਈਆਂ ਹੋਈਆਂ ਨੇ, ਠੀਕ ਹੈ। ਲਓ ਜੀ, ਆਪਾਂ ਨੂੰ ਆ ਗਿਆ ਸੀ ਵਿੱਚ ਫੋਨ, ਭੈਣਾਂ ਦੇ ਫੋਨ ਫੋਨ ਚੱਲਦੇ ਰਹਿੰਦੇ ਨੇ ਵਿੱਚ ਤੇ ਆਪਾਂ ਬਹੁਤ ਘੱਟ ਇਗਨੋਰ ਕਰਦੇ ਹਾਂ ਭੈਣਾਂ ਨੂੰ। ਤੇ ਮੈਂ ਗੱਲ ਕਰ ਰਹੀ ਸੀਗੀ ਕਿ ਇਹ ਕੋਈ ਉਹ ਚੀਜ਼ ਤਾਂ ਹੈ ਨਹੀਂ ਕਿ ਆਪਾਂ ਨੂੰ ਕਿਸੇ ਨੇ ਪਾਊਡਰ ਦੀ ਜਾਂ ਕਿਸੇ ਚੀਜ਼ ਦੀ ਪੁੜੀ ਹੈ ਜਿਹੜੀ ਉਹ ਬੰਨ੍ਹ ਕੇ ਫੜਾਤੀ ਤੇ ਆਪਾਂ ਸੋਚੀਏ ਕਿ ਇਹਦੇ ਵਿੱਚ ਪਤਾ ਨਹੀਂ ਕੀ ਹੋਊਗਾ, ਅਸੀਂ ਨਹੀਂ ਖਾਂਦੇ, ਹਨਾ, ਵੀ ਪਤਾ ਨਹੀਂ ਕੀ ਸਾਈਡ ਇਫੈਕਟ ਹੋਊਗਾ। ਇਹ ਉਹ ਵਾਲੀਆਂ ਚੀਜ਼ਾਂ ਤਾਂ ਹੈ ਨਹੀਂ ਗੀਆਂ। ਤੇ ਇਹ ਉਹ ਵਾਲੀਆਂ ਚੀਜ਼ਾਂ ਤਾਂ ਹੈ ਨਹੀਂ ਗੀਆਂ ਵੀ ਜਿਹਤੋਂ ਅਸੀਂ ਡਰੀਏ। ਉਹ ਸਾਰੀਆਂ ਉਹੀ ਚੀਜ਼ਾਂ ਨੇ ਜਿਹੜੀਆਂ ਆਪਾਂ ਪੰਜ ਚੀਜ਼ਾਂ ਤੁਹਾਨੂੰ ਦੱਸਤੀਆਂ ਔਰ ਸਾਰਿਆਂ ਨੂੰ ਪਤਾ ਵੀ ਇਹ ਚੀਜ਼ਾਂ ਬਹੁਤ ਚੰਗੀਆਂ ਨੇ ਖਾਣੀਆਂ। ਸੋ ਤੁਸੀਂ ਜ਼ਰੂਰ ਯੂਜ਼ ਕਰਨਾ, ਇਹਨੂੰ ਲੈ ਕੇ ਆਉਣਾ। ਤੇ ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਦੀ ਹਾਂ, ਠੀਕ ਹੈ। ਅਗਲੀ ਗੱਲ ਇਹ ਹੈਗੀ ਆ ਕਿ ਜਿਹੜੀ ਆਪਾਂ ਦੱਸਿਆ ਸੀਗਾ ਅਰਜਨ ਛਾਲ, ਹਨਾ, ਵੀ ਉਹ ਲੈ ਕੇ ਉਹ ਲਿਆ ਕੇ ਤੇ ਤੁਸੀਂ ਪੀਸ ਲਓ ਤੇ ਉਹਦਾ ਚਮਚ ਦਾ ਚੌਥਾ ਹਿੱਸਾ ਕੱਚੀ ਲੱਸੀ ਨਾਲ ਲੈ ਲਓ, ਹਨਾ। ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਵੀ ਆਏ ਤੇ ਇੱਕ ਨਾ ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਭੈਣ ਨੇ ਜਸਵਿੰਦਰ ਕੌਰ ਮਲੇਸ਼ੀਆ ਤੋਂ, ਉਹ ਆਪਣੇ ਨਾਲ ਜੁੜੇ ਹੋਏ ਨੇ ਕਾਫੀ ਕਾਫੀ ਟਾਈਮ ਤੋਂ, ਕਸਟਮਰ ਵੀ ਨੇ, ਵੈਸੇ ਵੀ ਭੈਣਾਂ ਦਾ ਬਹੁਤ ਜ਼ਿਆਦਾ ਪਿਆਰ ਆ ਆਪਣੇ ਨਾਲ, ਹਨਾ। ਤੇ ਅੱਜ ਉਹਨਾਂ ਦਾ ਵੀ ਮੈਸੇਜ ਆਇਆ, ਕਹਿੰਦੇ ਜੀ ਮੇਰੇ ਨਾ ਮਤਲਬ ਕਿ ਹਸਬੈਂਡ ਨੂੰ ਕਈ ਸਾਲ ਪਹਿਲਾਂ ਪ੍ਰੋਬਲਮ ਆ ਗਈ ਸੀਗੀ ਹਾਰਟ ਦੀ ਬਲੋਕੇਜ ਵਗੈਰਾ, ਤੇ ਡਾਕਟਰਾਂ ਦਾ ਤੁਹਾਨੂੰ ਪਤਾ ਹੀ ਹੈ, ਫਿਰ ਕਹਿ ਦਿੰਦੇ ਨੇ ਕਿ ਤੁਸੀਂ ਆਪਣੀ ਹਾਰਟ ਸਰਜਰੀ ਕਰਾ ਲਓ, ਹਨਾ, ਸਟੰਟ ਪਵਾ ਲਓ, ਇੱਦਾਂ ਕਰਕੇ। ਤੇ ਕਹਿੰਦੇ ਅਸੀਂ ਕੋਈ ਪਾਕਿਸਤਾਨੀ ਸੀਗਾ, ਉਹਨੇ ਦੱਸਿਆ ਕਿ ਤੁਸੀਂ ਅਰਜਨ ਛਾਲ ਲਓ। ਕਹਿੰਦੇ ਉਹਨਾਂ ਨੇ ਮਹੀਨਾ ਕੁ ਲਈ, ਕੋਈ ਬਲੋਕੇਜ ਨਹੀਂ, ਕੋਈ ਕੋਲੈਸਟਰੋਲ ਨਹੀਂ, ਕੋਈ ਬੀਪੀ ਨਹੀਂ, ਸਭ ਕੁਝ ਓਕੇ। ਕਹਿੰਦੇ ਬੜੇ ਸਾਲ ਹੋ ਗਏ ਉਸ ਚੀਜ਼ ਨੂੰ।
ਤੇ ਕਹਿੰਦੇ ਹੁਣ ਮੈਨੂੰ ਨਾ ਮਤਲਬ ਕੋਲੈਸਟਰੋਲ ਸੀਗਾ, ਤੁਹਾਡਾ ਵਲੌਗ ਦੇਖ ਕੇ ਕਹਿੰਦੇ ਮੈਨੂੰ ਯਾਦ ਆ ਗਿਆ ਵੀ ਮੈਂ ਵੀ ਅਰਜਨ ਛਾਲ ਲਵਾਂ। ਸੋ ਇੰਨੇ ਸਾਰੇ ਬੈਨੀਫਿਟ ਨੇ ਜੀ ਇਹ ਅਰਜਨ ਛਾਲ ਦੇ ਜਾਂ ਦੇਸੀ ਚੀਜ਼ਾਂ ਜੋ ਵੀ ਹੈਗੀਆਂ ਨੇ ਆਪਾਂ ਨੂੰ ਨੁਸਖੇ ਮਿਲਦੇ ਨੇ। ਸੋ ਮੈਂ ਤਾਂ ਜਸਵਿੰਦਰ ਕੌਰ ਖਾਲਸਾ ਭੈਣ ਨੇ ਜਿਹੜੇ ਤਪੇ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨੀਆਂ ਸੋਹਣੀਆਂ ਚੀਜ਼ਾਂ ਸਾਨੂੰ ਦਿੱਤੀਆਂ ਨੇ ਸ਼ੇਅਰ ਕਰਨ ਵਾਸਤੇ। ਸੋ ਉਹਨਾਂ ਦਾ ਮੈਨੂੰ ਫੋਨ ਆਇਆ, ਮੈਸੇਜ ਆਏ ਕਿ ਤੁਸੀਂ ਸ਼ੇਅਰ ਕਰ ਦਿਓ ਪਲੀਜ਼, ਮੇਰੇ ਕੋਲੇ ਨੁਸਖੇ ਨੇ, ਤੁਸੀਂ ਸ਼ੇਅਰ ਕਰ ਦਿਓ। ਤੇ ਆਪਾਂ ਉਹਨਾਂ ਦੇ ਨੁਸਖੇ ਆ ਜਿਹੜੇ ਸ਼ੇਅਰ ਕਰਤੇ, ਤੁਹਾਡੇ ਤੱਕ ਮੈਸੇਜ ਲਾਤਾ। ਜਿਵੇਂ ਜਿਵੇਂ ਤੁਸੀਂ ਆਪਣੇ ਰਿਜ਼ਲਟ ਆਪਣੇ ਨਾਲ ਸ਼ੇਅਰ ਕਰਦੇ ਰਹੋਗੇ, ਆਪਾਂ ਜਸਵਿੰਦਰ ਕੌਰ ਭੈਣ ਨੂੰ ਜ਼ਰੂਰ ਅੱਗੇ ਸ਼ੇਅਰ ਕਰਾਂਗੇ। ਉਹਨਾਂ ਦਾ ਸਾਰੇ ਤਹਿ ਦਿਲੋਂ ਧੰਨਵਾਦ ਕਰਾਂਗੇ। ਪ੍ਰਮਾਤਮਾ ਕਰੇ ਇਹਨਾਂ ਨੁਸਖਿਆਂ ਨਾਲ ਤੁਸੀਂ ਸਾਰੇ ਠੀਕ ਹੋ ਜਾਓ। ਅਸੀਂ ਤਾਂ ਚਾਹੁੰਦੇ ਹਾਂ ਸਾਰੀਆਂ ਭੈਣਾਂ ਬਿਲਕੁਲ ਠੀਕ ਰਹਿਣ, ਕਿਸੇ ਦਾ ਬੀਪੀ ਨਾ ਵਧੇ, ਕਿਸੇ ਨੂੰ ਕੋਈ ਗੋਡਿਆਂ ਦੀ ਪ੍ਰੋਬਲਮ ਨਾ ਹੋਵੇ, ਬੈਕ ਪੇਨ ਨਾ ਹੋਵੇ। ਇਹੀ ਪ੍ਰੋਬਲਮਸ ਨੇ ਅੱਜ ਕੱਲ੍ਹ, ਗੋਡਿਆਂ ਦੀਆਂ, ਬੈਕ ਪੇਨ ਦੀਆਂ, ਜੋੜਾਂ ਦੇ ਦਰਦ, ਕਮਰ ਦਰਦ, ਕਿਸੇ ਉੱਠਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ, ਹਨਾ। ਗੁਰਦੁਆਰਾ ਸਾਹਿਬ ਜਾਂਦੀਆਂ ਨੇ ਭੈਣਾਂ ਬਹੁਤ ਸਾਰੀਆਂ ਨੇ ਜਿਹੜੀਆਂ ਮੈਂ ਦੇਖੀਆਂ ਨੇ, ਨੀਚੇ ਨਹੀਂ ਬੈਠ ਜਾਂਦੀ, ਬੈਠ ਸਕਦੀਆਂ, ਉੱਪਰ ਬੈਠਣਾ ਪੈਂਦਾ ਹੈ ਤੇ ਕਿੰਨਾ ਔਖਾ ਲੱਗਦਾ ਹੈ, ਹਨਾ, ਜਦੋਂ ਆਪਾਂ ਨੂੰ ਗੁਰਦੁਆਰਾ ਸਾਹਿਬ 'ਚ ਸੰਗਤ ਦੇ ਵਿੱਚ ਜਾ ਕੇ ਕੁਰਸੀਆਂ ਤੇ ਬੈਠਣਾ ਪੈਂਦਾ। ਸੋ ਪਹਿਲਾਂ ਦਾ ਟਾਈਮ ਸੀਗਾ ਜਦੋਂ ਕਿਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਕੁਰਸੀ ਜਾਂ ਕੋਈ ਉੱਥੇ ਕੁਛ ਰੱਖਿਆ ਨਹੀਂ ਹੁੰਦਾ ਸੀ, ਸੋਫੇ ਵਗੈਰਾ, ਹਨਾ। ਤੇ ਹੁਣ ਦੇਖ ਲਓ ਤੁਸੀਂ ਹਾਲ ਦੇ ਵਿੱਚ ਸਾਰਾ ਕੁਛ ਹੀ ਪ੍ਰਬੰਧ ਹੁੰਦਾ। ਪਹਿਲਾਂ ਕੋਈ ਪ੍ਰੋਬਲਮ ਲੋਕਾਂ ਨੂੰ ਹੈ ਨਹੀਂ ਸੀਗੇ, ਉਹ ਨੇਚਰ ਦੇ ਬਹੁਤ ਨੇੜੇ ਰਹਿੰਦੇ ਸੀਗੇ, ਪਰ ਅਸੀਂ ਨੇਚਰ ਤੋਂ ਜਿਵੇਂ ਜਿਵੇਂ ਦੂਰ ਚਲੇ ਗਏ, ਦੁੱਖ ਪਾਉਣ ਲੱਗ ਗਏ, ਹਨਾ। ਤੇ ਲਓ ਜੀ, ਹੁਣ ਆਪਾਂ ਬਹੁਤ ਸਾਰੀਆਂ ਗੱਲਾਂ ਕਰਤੀਆਂ, ਨੁਸਖੇ ਤੁਹਾਡੇ ਨਾਲ ਸ਼ੇਅਰ ਕਰਤੇ, ਤੁਹਾਨੂੰ ਪ੍ਰੋਪਰ ਦੱਸਤਾ ਕਿ ਗੋਡਿਆਂ ਵਾਲਾ ਨੁਸਖਾ ਜਿਹੜਾ ਕਿਵੇਂ ਬਣਾਉਣਾ ਤੇ ਕਿਵੇਂ ਖਾਣਾ ਹੈ, ਠੀਕ ਹੈ। ਤੇ ਇਹਦੇ ਨਾਲ ਥਾਇਰਾਇਡ ਵੀ ਜੜੋਂ ਖਤਮ ਹੁੰਦਾ। ਇਹ ਮੈਨੂੰ ਭੈਣ ਨੇ ਹੀ ਇਹ ਸਾਰੀਆਂ ਗੱਲਾਂ ਦੱਸੀਆਂ ਨੇ, ਮੈਨੂੰ ਇਹਦੇ ਬਾਰੇ ਨਹੀਂ ਪਤਾ ਸੀ, ਮੈਂ ਤੁਹਾਨੂੰ ਫੇਰ ਦੱਸ ਦਿੰਦੀ ਹਾਂ। ਤੇ ਲਓ ਜੀ, ਬਹੁਤ ਸਾਰੀਆਂ ਭੈਣਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਕਿਹਾ ਕਿ ਤੁਸੀਂ ਸਾਡੇ ਜਿਹੜੇ ਕਮੈਂਟ ਆ ਉਹ ਪੜ੍ਹਦੇ ਨਹੀਂ ਹੈਗੇ। ਸੋ ਉਹਨਾਂ ਦਾ ਆਪਾਂ ਸਕਰੀਨਸ਼ਾਟ ਲੈ ਲਿਆ ਕਿ ਭੈਣਾਂ ਗੁੱਸੇ ਨਾ ਹੋ ਜਾਣ, ਭੈਣਾਂ ਬਿਨਾਂ ਤਾਂ ਆਪਣਾ ਬਿਲਕੁਲ ਵੀ ਗੁਜ਼ਾਰਾ ਨਹੀਂ ਹੈਗਾ। ਤੇ ਲਓ ਜੀ, ਹੁਣ ਆਪਾਂ ਉਹਨਾਂ ਦੇ ਕਮੈਂਟ ਆ ਜਿਹੜੇ ਪੜ੍ਹ ਦਿੰਨੇ ਆ, ਜਿਹੜੀਆਂ ਗੁੱਸਾ ਕਰਦੀਆਂ ਸੀ। ਲਓ ਜੀ, ਕਿਰਨਦੀਪ ਕੌਰ ਨੇ, ਉਹ ਕਹਿੰਦੇ ਦੀਦੀ ਮੈਨੂੰ, ਅੱਛਾ ਚਲੋ ਇਹਨਾਂ ਨੇ ਆਪਣੀ ਪ੍ਰੋਬਲਮ ਦੱਸੀ ਆ, ਦੀਦੀ ਮੈਨੂੰ ਲਕੋਰੀਏ ਦੀ ਪ੍ਰੋਬਲਮ ਹੈਗੀ ਆ, ਮੈਂ ਵੀਕ ਮੈਂ ਵੀਕ ਹੋ ਰਹੀ ਹਾਂ, ਮੈਂ ਕੁਝ ਮੈਨੂੰ ਕੁਝ ਦੱਸੋ। ਪਤਾ ਕੀ ਹੈ, ਲਕੋਰੀਏ ਦੀ ਜਿਹੜਾ ਪਾਠਾ ਯੂਜ਼ ਕਰਦੇ ਆ ਉਹ ਲਕੋਰੀਏ ਤੋਂ ਰਾਮਬਾਣ ਹੈ, ਤੁਸੀਂ ਉਹ ਯੂਜ਼ ਕਰੋ, ਬਿਲਕੁਲ ਨਹੀਂ ਰਹੂਗੀ ਇਹ ਪ੍ਰੋਬਲਮ ਤੁਹਾਨੂੰ। ਅੱਗੇ ਹੈਗਾ, ਧੰਨਵਾਦ ਭੈਣ ਤੁਸੀਂ ਗੋਡਿਆਂ ਦਾ ਇਲਾਜ ਦੱਸਿਆ, ਦਲਵਿੰਦਰ ਕੌਰ ਭੈਣ, thank you ਜੀ, thank you so much. Jaspal Singh the I D ਤੋਂ ਸਤਿ ਸ਼੍ਰੀ ਅਕਾਲ ਦੀਦੀ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ, ਧੰਨਵਾਦ ਜੀ, ਪ੍ਰਮਾਤਮਾ ਤੁਹਾਡੇ ਤੇ ਆਪਣੀ ਕਿਰਪਾ ਬਣਾਈ ਰੱਖਣ। ਗੁਰਵਿੰਦਰ ਕੌਰ ਮੋਗੇ ਤੋਂ, thank you Gurvinder ਭੈਣ। ਰਣਜੀਤ ਕੌਰ ਦੀ ਆਈਡੀ ਤੋਂ, ਭੈਣੇ ਸਤਿ ਸ਼੍ਰੀ ਅਕਾਲ, ਮੈਂ ਤੁਹਾਨੂੰ ਕਮੈਂਟ ਕੀਤਾ ਸੀ ਦੋ ਵਾਰੀ ਪਰ ਤੁਸੀਂ ਜਵਾਬ ਨਹੀਂ ਦਿੱਤਾ ਕਿ ਸ਼ੂਗਰ ਵਾਲੇ ਮਰੀਜ਼ ਮਿਸ਼ਰੀ ਤੋਂ ਬਿਨਾਂ ਪਾਠਾ ਲੈ ਸਕਦੇ ਹਨ, ਪਲੀਜ਼ ਜ਼ਰੂਰ ਦੱਸੋ। ਬਿਲਕੁਲ ਜੀ, ਪਾਠਾ ਲੈ ਸਕਦੇ ਹੋ, ਮੈਂ ਪਹਿਲਾਂ ਵੀ ਦੱਸਿਆ ਸੀਗਾ ਵਲੌਗ ਦੇ ਵਿੱਚ ਕਿ ਪਾਠਾ ਲੈ ਸਕਦੇ ਨੇ ਸ਼ੂਗਰ ਵਾਲੇ, ਪਰ ਮਿਸ਼ਰੀ ਤੋਂ ਬਿਨਾਂ, ਠੀਕ ਹੈ ਜੀ।
ਲਓ ਜੀ, ਅੱਗੇ ਮੇਰਾ ਖਿਆਲ ਹੈ ਮੈਂ ਇਹੀ ਲਿਆ ਸੀਗਾ ਹਨਾ ਸਕਰੀਨਸ਼ਾਟ, ਫਿਰ ਵੀ ਮੈਂ ਇੱਕ ਦੋ ਹੋਰ ਦੇਖ ਲੈਂਦੀ ਹਾਂ, ਜੇ ਮੈਨੂੰ ਕਿਤੇ ਲੱਗਿਆ ਕਿ ਜ਼ਰੂਰੀ ਹੈ ਤਾਂ ਆਪਾਂ ਜ਼ਰੂਰ ਅੱਜ ਥੋੜ੍ਹੇ ਜਿਹੇ ਰੀਡ ਕਰ ਦਿੰਦੇ ਹਾਂ। ਕਾਫੀ ਜ਼ਿਆਦਾ ਕਮੈਂਟ ਨੇ ਹਨਾ, ਇੰਨੇ ਜ਼ਿਆਦਾ ਤਾਂ ਆਪਾਂ ਰੀਡ ਕਰ ਵੀ ਨਹੀਂ ਸਕਦੇ ਹੈਗੇ, ਇਸ ਲਈ ਤੁਸੀਂ ਬਿਲਕੁਲ ਨਾ। ਦਵਾਈ ਕਿੰਨੀ ਲੈਣੀ ਹੈ? ਦਿਨ ਵਿੱਚ ਇੱਕ ਵਾਰ ਲੈਣੀ ਜੀ। ਗੋਡਿਆਂ ਦੇ ਦਰਦ ਤੇ ਬੋਲ ਰਹੇ ਨੇ ਜੀ, ਦਵਾਈ ਨਹੀਂ ਕਹਿ ਸਕਦੇ ਇਹਨੂੰ ਆਪਾਂ, ਨੁਸਖਾ ਹੀ ਕਹਿ ਸਕਦੇ ਹਾਂ ਦੇਸੀ, ਹੈ ਨਾ। ਕਿੰਨੀ ਲੈਣੀ ਹੈ ਜਿਹੜੀ, ਉਹ ਤਾਂ ਅੱਜ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ। ਦਿਨ 'ਚ ਇੱਕ ਵਾਰ ਲੈਣੀ ਹੈ, ਵੈਸੇ ਤਾਂ ਕਹਿੰਦੇ ਵੀ ਭਾਵੇਂ ਦੋ ਵਾਰ ਲੈ ਲਓ, ਪਰ ਤੁਸੀਂ ਹਜੇ ਇੱਕ ਵਾਰ ਤੋਂ ਹੀ ਸਟਾਰਟ ਕਰੋ। ਲਓ ਜੀ, ਮੇਰਾ ਕੋਲੇਸਟ੍ਰੋਲ ਤਿੰਨ ਸੌ ਉੱਨੀ ਸੀ ਤੇ ਟ੍ਰਾਈਗਲਿਸਰਾਈਡ ਪੰਜ ਸੌ ਨੌ, ਮੈਡੀਸਨ ਨਾਲ ਕੋਈ ਫਰਕ ਨਹੀਂ ਪਿਆ। ਫਿਰ ਅਰਜਨ ਦਾ ਸੱਕ ਲਿਆਂਦਾ, ਵੀਹ ਦਿਨ 'ਚ ਫਰਕ ਪੈ ਗਿਆ। ਕੋਲੇਸਟ੍ਰੋਲ ਇੱਕ ਸੌ ਅੱਸੀ ਤੇ ਟ੍ਰਾਈਗਲਿਸਰਾਈਡ ਹੋ ਗਏ ਦੋ ਸੌ ਦਸ। ਸਵੇਰੇ ਲਓ ਖਾਲੀ ਪੇਟ, ਪਾਣੀ 'ਚ ਉਬਾਲ ਕੇ। ਦੇਖੋ ਜੀ, ਮੈਂ ਨਹੀਂ ਕਹਿੰਦੀ ਇਹ ਵੀ ਪਾਣੀ 'ਚ ਉਬਾਲ ਕੇ ਲਓ, ਕਿਉਂਕਿ ਭੈਣ ਕਹਿੰਦੇ ਵੀ ਗਰਮ ਹੁੰਦਾ ਤੇ ਪਾਣੀ 'ਚ ਉਬਾਲ ਕੇ ਲੈਣਾ ਕਿ ਨਹੀਂ ਲੈਣਾ, ਉਹ ਮੈਂ ਮੈਂ ਨਹੀਂ ਕਿਹਾ। ਉਹਨਾਂ ਨੇ ਮੈਨੂੰ ਕੱਚੀ ਲੱਸੀ ਨਾਲ ਕਿਹਾ ਸੀ ਤੇ ਮੈਂ ਤੁਹਾਨੂੰ ਕੱਚੀ ਲੱਸੀ ਨਾਲ ਦੱਸਤਾ, ਠੀਕ ਹੈ ਜੀ। ਅਰਜਨ ਛਾਲ ਅਸੀਂ ਵੀ ਲਿਆਂਦੀ ਹੈ, ਬਲਜੀਤ ਕੌਰ ਭੈਣ ਕਹਿ ਰਹੇ ਨੇ, ਮੈਂ ਵੀ ਲਈ ਹੈ ਦੋ ਦਿਨ, ਪਰ ਗਰਮੀ ਹੋ ਗਈ। ਚਲੋ ਕਿਸੇ ਦੀ ਨਾ ਤਾਸੀਰ ਗਰਮ ਹੁੰਦੀ ਹੈ, ਇਸ ਕਰਕੇ ਹੋ ਜਾਂਦੀ ਹੈ। ਤੁਸੀਂ ਕੱਚੀ ਲੱਸੀ ਨਾਲ ਹੀ ਲਓ ਤਾਂ ਸਹੀ ਰਹੂਗਾ ਫਿਰ। ਸਤਿ ਸ਼੍ਰੀ ਅਕਾਲ, ਸਾਡੇ ਸਕੂਲ ਵਿੱਚ ਬਹੁਤ ਵੱਡਾ ਦਰਖਤ ਹੈ, ਅਸੀਂ ਰੋਜ਼ ਉਬਾਲ ਕੇ ਪੀਂਦੇ ਹਾਂ। ਗੁਰਮੀਤ ਕੌਰ ਭੈਣ, ਬਹੁਤ ਅੱਛੀ ਗੱਲ ਹੈ ਜੀ, ਸਾਨੂੰ ਵੀ ਭੇਜ ਦਿਓ। ਬਹੁਤ ਵਧੀਆ ਜਾਣਕਾਰੀ ਦਿੱਤੀ Baljinder Kaur Ludhiana, thank you Baljinder ji. ਭੈਣੇ, ਮੇਰੇ ਬੇਟੇ ਦੇ ਸਿਰ 'ਚ ਚਿੱਟੇ ਮੂੰਹ ਵਾਲੀਆਂ ਫੁੰਸੀਆਂ ਹੁੰਦੀਆਂ ਨੇ, ਉਸ ਬਾਰੇ ਦੱਸੋ, ਦਵਾਈਆਂ ਬਹੁਤ ਲਈਆਂ ਨੇ। ਆਪਾਂ ਜ਼ਰੂਰ ਦੱਸਾਂਗੇ ਜੀ। ਕਿੰਨਾ ਲੈਣਾ ਹੈ ਜੀ? ਇੱਕ ਸਪੂਨ ਔਰ ਹਾਫ ਸਪੂਨ, ਪਲੀਜ਼ ਮੈਂਸ਼ਨ ਕਰੋ ਜੀ। ਲਓ ਜੀ, ਆਪਾਂ ਅੱਜ ਵਾਲੇ ਵਲੌਗ 'ਚ ਤੁਹਾਨੂੰ ਸਾਰਾ ਕੁਝ ਦੱਸਤਾ। ਲਓ ਜੀ, ਹੁਣ ਆਪਾਂ ਬਾਕੀ ਗੱਲਾਂ ਕਰਾਂਗੇ ਕੱਲ੍ਹ ਨੂੰ। ਕਾਫੀ ਗੱਲਾਂ ਹੋ ਗਈਆਂ ਅੱਜ, ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਨੌ ਵੱਜਣ ਵਾਲੇ ਹੋ ਗਏ। ਗੱਲਾਂ ਬਾਤਾਂ ਕਰਦੇ ਵਿੱਚ ਇੱਕ ਭੈਣ ਦਾ ਫੋਨ ਆ ਗਿਆ, ਫੋਨ ਤੇ ਕਾਫੀ ਦੇਰ ਲੱਗ ਗਈ, ਦਸ ਮਿੰਟ ਲੱਗ ਜਾਂਦੇ ਨੇ ਹਨਾ। ਤੇ ਚਲੋ ਹੁਣ ਆਪਾਂ ਵਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ। ਮੈਨੂੰ ਲੱਗਦਾ ਕਾਫੀ ਕਲੈਰਿਟੀ ਤੁਹਾਨੂੰ ਹੋ ਗਈ ਹੋਣੀ ਆ। ਅਗਰ ਫਿਰ ਵੀ ਕੋਈ ਤੁਹਾਨੂੰ ਥੋੜ੍ਹੀ ਬਹੁਤੀ ਕਿਤੇ ਕਨਫਿਊਜ਼ਨ ਹੋਵੇ ਤਾਂ ਤੁਸੀਂ ਮੇਰੇ ਨਾਲ ਫਿਰ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਜੇ ਮੈਨੂੰ ਨਾ ਪਤਾ ਹੋਊਗਾ ਤੇ ਆਪਣੇ ਜਸਵਿੰਦਰ ਕੌਰ ਖਾਲਸਾ ਭੈਣ ਤਾਂ ਕਿਤੇ ਗਏ ਨਹੀਂ ਹੈਗੇ, ਹੁਣ ਤਾਂ ਆਪਾਂ ਉਹਨਾਂ ਦਾ ਖਹਿੜਾ ਛੱਡਣਾ ਨਹੀਂ ਹੈਗਾ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਵਧੀਆ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।